ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਜੰਮੂ ਕਸ਼ਮੀਰ ਵਿੱਚ ਮੁੜ ਤੋਂ ਮਹਿਸੂਸ ਕੀਤੇ ਗਏ ਭੂਚਾਲ ਦੇ ਤੇਜ਼ ਝਟਕੇ। ਅੱਜ ਦੁਪਹਿਰੇ 2:53 ਤੇ ਜੰਮੂ ਕਸ਼ਮੀਰ ਦੇ ਕਿਸ਼ਤਵਾੜਾ ਵਿੱਚ ਲੋਕਾਂ ਨੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ। ਜਿਵੇਂ ਹੀ ਭੂਚਾਲ ਦੇ ਝਟਕੇ ਮਹਿਸੂਸ ਹੋਏ ਤਾਂ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲੇ। ਰਾਸ਼ਟਰੀ ਭੂਚਾਲ ਵਿਗਿਆਨ ਕੇਂਦਰ ਦੇ ਮੁਤਾਬਿਕ ਰਿਐਕਟਰ ਪੈਮਾਨੇ ਤੇ ਮਾਪੀ ਗਈ 3.8 ਭੂਚਾਲ ਦੀ ਤੀਬਰਤਾ। ਪ੍ਰਧਾਨ ਮੰਤਰੀ narendra modi ਨੇ ਸਹਾਰਨਪੁਰ ਵਿੱਚ ਰੈਲੀ ਨੂੰ ਕੀਤਾ ਸੰਬੋਧਿਤ। ਪ੍ਰਧਾਨ ਮੰਤਰੀ ਨੇ ਭਾਰਤ ਮਾਤਾ ਦੀ ਜੈ ਦੇ ਨਾਲ ਆਪਣੇ ਭਾਸ਼ਣ ਦੀ ਕੀਤੀ ਸ਼ੁਰੂਆਤ। ਪ੍ਰਧਾਨ ਮੰਤਰੀ ਨੇ ਕਿਹਾ ਕਿ ਭਾਜਪਾ ਰਾਜਨੀਤੀ ਨਹੀਂ, ਰਾਸ਼ਟਰੀ ਨੀਤੀ ਤੇ ਚੱਲਦੀ ਹੈ। ਅਸੀਂ ਦੇਸ਼ ਨੂੰ ਝੁਕਣ ਨਹੀਂ ਦੇਵਾਂਗੇ। ਬੋਲੇ, ਇੰਡੀ ਅਲਾਇੰਸ ਦਾ ਕਮਿਸ਼ਨ ਦੇ ਲਈ ਅਤੇ ਮੋਦੀ ਮਿਸ਼ਨ ਦੇ ਲਈ ਹੈ ਅਸੀਂ ਕੰਮ ਕਰ ਰਹੇ। ਇਸ ਦਰਮਿਆਨ ਤਿੰਨ ਸੂਬਿਆਂ ਦੇ ਮੁੱਖ ਮੰਤਰੀ ਵੀ ਮੰਚ 'ਤੇ ਰਹੇ ਮੌਜੂਦ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ congress ਨੇ ਜੈਪੁਰ ਵਿੱਚ ਕੀਤੀ ਮਹਾਰੈਲੀ। ਰੈਲੀ ਵਿੱਚ congress ਦੇ ਤਮਾਮ ਆਲਾ ਆਗੂ ਰਹੇ ਮੌਜੂਦ। ਰੈਲੀ ਨੂੰ ਸੰਬੋਧਿਤ ਕਰਦੇ ਹੋਏ congress ਦੀ ਆਗੂ ਸੋਨੀਆ ਗਾਂਧੀ ਨੇ ਭਾਜਪਾ ਤੇ ਜੰਮ ਕੇ ਸਾਧੇ ਨਿਸ਼ਾਨੇ। ਸੋਨੀਆ ਗਾਂਧੀ ਨੇ ਕਿਹਾ ਕਿ ਭਾਜਪਾ ਨੇ ਬੀਤੇ 10 ਸਾਲਾਂ ਵਿੱਚ ਰਾਜ ਵਿੱਚ ਕੋਈ ਕੰਮ ਨਹੀਂ ਕੀਤਾ, ਕੇਵਲ ਭੇਦਭਾਵ ਅਤੇ ਅੱਤਿਆਚਾਰ ਨੂੰ ਬੜਾਵਾ ਦਿੱਤਾ। ਸੋਨੀਆ ਨੇ ਅੱਗੇ ਕਿਹਾ ਕਿ ਅਸੀਂ ਹਰ ਥਾਂ ਤੇ ਅਨਿਆਏ ਦਾ ਅੰਧੇਰਾ ਝੱਲਿਆ। congress ਨੇ ਗੋਆ, ਮੱਧ ਪ੍ਰਦੇਸ਼ ਅਤੇ ਦਾਦਰਾ ਦੇ ਲਈ ਉਮੀਦਵਾਰਾਂ ਦੀ ਲਿਸਟ ਕੀਤੀ ਜਾਰੀ। ਇਸ ਲਿਸਟ ਵਿੱਚ 6 ਉਮੀਦਵਾਰਾਂ ਦੇ ਐਲਾਨੇ ਗਏ ਨਾਮ। ਇਹਨਾਂ ਵਿੱਚ ਮੱਧ ਪ੍ਰਦੇਸ਼ ਦੇ ਲਈ 3, ਗੋਆ ਦੇ ਲਈ 2 ਅਤੇ ਦਾਦਰਾ ਦੇ ਲਈ 1 ਉਮੀਦਵਾਰ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਪਾਰਟੀ ਨੇ ਹੁਣ ਤੱਕ 240 ਸੀਟਾਂ ਤੇ ਆਪਣੇ ਉਮੀਦਵਾਰਾਂ ਦਾ ਕਰ ਚੁੱਕਿਆ ਐਲਾਨ। ਪਾਰਟੀ ਨੇ ਸੂਬੇ ਦੀਆਂ 29 ਸੀਟਾਂ ਵਿੱਚੋਂ 28 ਤੇ ਉਮੀਦਵਾਰਾਂ ਦੇ ਨਾਮਾਂ ਦਾ ਮੁੜ ਤੋਂ ਕੀਤਾ ਐਲਾਨ। ਪੱਛਮੀ ਬੰਗਾਲ ਦੇ ਮੋਦੀਨੀਪੁਰ ਈਸਟ ਦੇ ਭੂਤੀ ਨਗਰ ਦੇ ਵਿੱਚ ਐਨਆਈਏ ਦੀ ਟੀਮ ਤੇ ਹੋਇਆ ਹਮਲਾ। ਇਸ ਦਰਮਿਆਨ ਇੱਕ ਅਫਸਰ ਦੇ ਸੱਟਾਂ ਵੀ ਵੱਜੀਆਂ। ਭੂਪਤੀ ਨਗਰ ਦੇ ਵਿੱਚ ਐਨਆਈਏ ਦੀ ਟੀਮ ਦੇ ਸਾਹਮਣੇ ਲੋਕ ਲਾਠੀ ਡੰਡੇ ਲੈ ਕੇ ਆ ਗਏ। ਐਨਆਈਏ ਦੀ ਟੀਮ ਨੇ ਜਦ ਆਰੋਪੀਆਂ ਨੂੰ ਜੇਲ੍ਹ ਲਿਜਾਣ ਦੀ ਕੋਸ਼ਿਸ਼ ਕੀਤੀ ਤਾਂ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਕਲਕੱਤਾ ਹਾਈ ਕੋਰਟ ਦੇ ਨਿਰਦੇਸ਼ ਤੇ ਐਨਆਈਏ ਟੀਮ ਭੂਪਤੀ ਨਗਰ ਵਿੱਚ 2022 ਵਿੱਚ ਹੋਏ ਬੰਬ ਧਮਾਕੇ ਦੀ ਜਾਂਚ ਕਰਨ ਲਈ ਪਹੁੰਚੀ ਹੋਈ ਸੀ। ਪੰਜਾਬ ਦੇ ਮਾਨਸਾ ਵਿੱਚ ਦੇਰ ਰਾਤ ਐਨਕਾਊਂਟਰ ਦਰਮਿਆਨ punjab police ਦੀ ਟੀਮ ਨੇ 4 ਗੈਂਗਸਟਰਾਂ ਨੂੰ ਪਕੜਨ ਦੇ ਵਿੱਚ ਸਫਲਤਾ ਹਾਸਲ ਕੀਤੀ। ਇਹ ਐਕਸ਼ਨ ਮਾਨਸਾ ਪੁਲਿਸ ਨੇ ਦੋ ਮੈਡੀਕਲ ਸਟੋਰ ਤੇ ਹਮਲੇ ਦੇ ਬਾਅਦ ਇੱਕ ਇੰਟੈਲੀਜੈਂਸ ਇਨਪੁਟ ਦੇ ਆਧਾਰ ਤੇ ਲਿਆ। ਘਟਨਾ ਵਿੱਚ ਦੋ ਗੈਂਗਸਟਰ ਗੰਭੀਰ ਰੂਪ ਦੇ ਨਾਲ ਹੋਏ ਜ਼ਖਮੀ, ਜਦਕਿ ਉਹਨਾਂ ਦੇ ਦੋ ਹੋਰ ਸਾਥੀਆਂ ਨੂੰ ਪਕੜਨ ਦੇ ਵਿੱਚ ਸਫਲਤਾ ਪੁਲਿਸ ਨੇ ਹਾਸਲ ਕੀਤੀ। ਅਨੁਮਾਨ ਹੈ ਕਿ ਇਹਨਾਂ ਆਰੋਪੀਆਂ ਨੇ ਹੀ ਮਾਨਸਾ ਵਿੱਚ ਕੈਮਿਸਟ ਸਟੋਰ ਤੇ ਕੀਤੀ ਸੀ ਫਾਇਰਿੰਗ। ਪੰਜਾਬ ਦੇ ਲੁਧਿਆਣਾ ਵਿੱਚ ਸਮਰਾਲਾ ਦੇ ਨਜ਼ਦੀਕ ਪਿੰਡ ਦਿਆਲਪੁਰ ਦੇ ਨਜ਼ਦੀਕ ਫਲਾਈਓਵਰ ਤੇ ਦੇਰ ਰਾਤ 1 ਵਜੇ ਭਿਆਨਕ ਸੜਕ ਹਾਦਸਾ ਹੋਇਆ। ਫੋਰਚੂਨਰ ਕਾਰ ਵਿੱਚ ਸਵਾਰ ਏਸੀਪੀ ਅਤੇ ਉਹਨਾਂ ਦੇ ਗਨਮੈਨ ਦੀ ਹੋ ਗਈ ਮੌਤ, ਜਦਕਿ ਇੱਕ ਡਰਾਈਵਰ ਪੁਲਿਸ ਕਰਮਚਾਰੀ ਗੰਭੀਰ ਰੂਪ ਦੇ ਨਾਲ ਹੋਇਆ ਜ਼ਖਮੀ। ਮ੍ਰਿਤਕ ਏਐਸਪੀ ਦੀ ਪਹਿਚਾਣ ਸੰਦੀਪ ਅਤੇ ਗਨਮੈਨ ਪਰਮਜੋਤ ਦੇ ਰੂਪ ਵਿੱਚ ਹੋਈ, ਜਦਕਿ ਜ਼ਖਮੀ ਡਰਾਈਵਰ ਗੁਰਪ੍ਰੀਤ ਦੀ ਹਾਲਤ ਬਣੀ ਹੋਈ ਹੈ ਗੰਭੀਰ।
haryana ਦੇ ਨਾਰਨੌਂਦ ਖੇਤਰ ਦੇ ਪਿੰਡ ਨਾੜਾ ਦੇ ਬਾਅਦ ਖਾਨਪੁਰ ਅਤੇ ਸਿੰਧੜ ਪਿੰਡ ਦੇ ਵਿੱਚ ਦੁਸ਼ਯੰਤ ਚੌਟਾਲਾ ਦਾ ਕਿਸਾਨਾਂ ਨੇ ਕੀਤਾ ਭਾਰੀ ਵਿਰੋਧ। ਕਿਸਾਨਾਂ ਨੇ ਉਹਨਾਂ ਦੀ ਗੱਡੀ ਘੇਰ ਲਈ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਨੂੰ ਪਿੰਡ ਵਿੱਚ ਘੁਸਣ ਨਹੀਂ ਦਿੱਤਾ ਗਿਆ। ਦੁਸ਼ਯੰਤ ਚੌਟਾਲਾ ਨੂੰ ਕੱਚੇ ਰਸਤੇ ਤੋਂ ਪਿੰਡ ਤੋਂ ਨਿਕਲਣਾ ਪਿਆ ਬਾਹਰ। ਉੱਥੇ ਵਿਰੋਧ ਨੂੰ ਦੇਖਦੇ ਹੋਏ ਡਾਟਾ ਪਿੰਡ ਦੇ ਪ੍ਰੋਗਰਾਮ ਨੂੰ ਰੱਦ ਕਰਨਾ ਪਿਆ। ਰਾਤ ਕਰੀਬ 9 ਵਜੇ ਦੁਸ਼ਯੰਤ ਚੌਟਾਲਾ ਖਾਨਪੁਰ ਪਿੰਡ ਪਹੁੰਚੇ ਹੋਏ ਸਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿੱਤ ਦੇ 2 ਸਾਲ ਬਾਅਦ ਮੁੜ ਤੋਂ ਆਪਣੇ ਹੀ ਸੂਬੇ ਦੇ ਵਲੰਟੀਅਰਾਂ ਦੇ ਵਿੱਚ ਕਰ ਰਹੇ ਰਾਬਤਾ ਕਾਇਮ। ਮੁੱਖ ਟੀਚਾ ਲੋਕ ਸਭਾ ਚੋਣ 2024। ਪਾਰਟੀ ਦੇ ਸਾਂਸਦ ਅਤੇ ਐਲਾਨੇ ਗਏ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਤੋਂ ਵਿਧਾਇਕ ਸੁਸ਼ੀਲ ਅੰਗੁਰਾਲ ਦੇ ਪਾਰਟੀ ਬਦਲਣ ਦੇ ਬਾਅਦ ਸੂਬੇ ਦੇ ਵਲੰਟੀਅਰਾਂ ਵਿੱਚ ਅਸੰਤੋਸ਼ ਫੈਲਿਆ ਹੋਇਆ, ਜਿਸ ਦੇ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਅਤੇ ਸੂਬੇ ਦੀ ਕਮਾਨ ਨੂੰ ਸੰਭਾਲਣ ਵਿੱਚ ਜੁਟੇ ਹੋਏ ਹਨ। haryana ਦੇ ਗੁਰੂਗ੍ਰਾਮ ਵਿੱਚ ਸ਼ੀਤਲਾ ਮਾਤਾ ਰੋਡ ਤੇ ਸਥਿਤ ਰਾਜਪੂਤ ਵਾਟਿਕਾ ਦੇ ਪਿੱਛੇ ਖਾਲੀ ਪਏ ਪਲਾਟ ਵਿੱਚ ਭਿਆਨਕ ਅੱਗ ਲੱਗ ਗਈ। ਪਲਾਟ ਵਿੱਚ ਖੜੀ 4 ਤੋਂ 5 ਗੱਡੀਆਂ ਵੀ ਅੱਗ ਦੀ ਚਪੇਟ ਵਿੱਚ ਆਈਆਂ। ਅੱਗ ਕਿੰਨਾਂ ਕਾਰਨਾਂ ਨਾਲ ਲੱਗੀ, ਇਸ ਦਾ ਖੁਲਾਸਾ ਨਹੀਂ ਹੋ ਪਾਇਆ। ਮੌਕੇ ਤੇ ਪਹੁੰਚੇ ਲੋਕਾਂ ਨੇ ਅੱਗ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਅੱਗ ਪਹਿਲਾਂ ਇੱਕ ਪੇੜ ਨੂੰ ਲੱਗੀ ਸੀ, ਜਿਸ ਦੇ ਬਾਅਦ ਅੱਗ ਫੈਲ ਗਈ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.